ਭਰਾ ਦੇ ਵੱਲੋਂ ਭਰਾ ਦਾ ਕਤਲ ਕਰ ਦਿੱਤਾ ਗਿਆ ਹੈ। ਇਹ ਕਤਲ ਕੀਤਾ ਗਿਆ ਹੈ ਕੁੜੀ ਪਿੱਛੇ, ਕਿਉਂਕਿ ਕੁੜੀ ਦੋਵੇਂ ਭਰਾਵਾਂ ਦੇ ਨਾਲ ਕਰਦੀ ਸੀ ਆਸ਼ਕੀ, ਜਿਸ ਕਰਕੇ ਛੋਟੇ ਭਰਾ ਨੂੰ ਬਰਦਾਸ਼ਤ ਨਹੀਂ ਹੋਇਆ। ਇਸ ਚੱਕਰ ਦੇ ਵਿੱਚ ਛੋਟੇ ਭਰਾ ਨੇ ਆਪਣੇ ਯਾਰਾਂ ਦੇ ਨਾਲ ਮਿਲ ਕੇ ਵੱਡੇ ਭਰਾ ਦਾ ਕਤਲ ਕਰ ਦਿੱਤਾ। ਜੀ ਹਾਂ, ਦੱਸ ਦਈਏ ਕਿ ਬੇਹੱਦ ਜ਼ਿਆਦਾ ਮੰਦਭਾਗੀ ਖਬਰ ਸਾਹਮਣੇ ਆਈ ਹੈ, ਜਿੱਥੇ ਕਿ ਕੁੜੀ ਦੇ ਚੱਕਰਾਂ ਦੇ ਵਿੱਚ ਦੋ ਭਰਾਵਾਂ ਦੀ ਜ਼ਿੰਦਗੀ ਤਹਿਸ-ਨਹਿਸ ਹੋ ਗਈ ਹੈ। ਦੋਵੇਂ ਭਰਾਵਾਂ ਦੇ ਵੱਲੋਂ ਜਿਹੜੀ ਹੈ ਇੱਕੋ ਕੁੜੀ ਦੇ ਨਾਲ ਗੱਲ ਕੀਤੀ ਜਾ ਰਹੀ ਸੀ। ਇਹ ਗੱਲ ਜਿਹੜੀ ਹੈ ਛੋਟੇ ਭਰਾ ਨੂੰ ਚੰਗੀ ਨਹੀਂ ਲੱਗੀ। ਇਸ ਕਰਕੇ ਅਕਸਰ ਹੀ ਦੋਵੇਂ ਭਰਾਵਾਂ ਦੀ ਆਪਸ ਦੇ ਵਿੱਚ ਖੜਕਦੀ ਰਹਿੰਦੀ ਸੀ। ਇਸੇ ਕਰਕੇ ਘਰ- ਪਰਿਵਾਰ ਦੇ ਵਿੱਚ ਜਿਹੜਾ ਮਾਹੌਲ ਹੈ ਕਾਫੀ ਜ਼ਿਆਦਾ ਖਰਾਬ ਰਹਿੰਦਾ ਸੀ। ਜਦੋਂ ਬੀਤੇ ਕੱਲ ਦਾਰੂ ਛੋਟੇ ਭਰਾ ਨੇ ਪੀਤੀ ਹੋਈ ਸੀ ਤਾਂ ਇਸ ਚੱਕਰ ਦੇ ਵਿੱਚ ਆਪਸ 'ਚ ਲੜਾਈ ਹੋ ਜਾਂਦੀ ਹੈ ਤੇ ਮੌਕੇ ਦੇ ਉੱਤੇ ਗੁੱਸੇ ਦੇ ਵਿੱਚ ਆ ਕੇ ਯਾਰਾਂ ਦੇ ਨਾਲ ਮਿਲ ਕੇ ਛੋਟੇ ਭਰਾ ਨੇ ਆਪਣੇ ਵੱਡੇ ਭਰਾ ਦਾ ਕਤਲ ਕਰ ਦਿੱਤਾ ਹੈ। ਜੀ ਹਾਂ, ਦੱਸ ਦਈਏ ਕਿ fazilka ਤੋਂ ਇਹ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਕਿ ਆਸ਼ਕੀ ਜਿਹੜੀ ਹੈ ਉਹ ਮਹਿੰਗੀ ਪੈ ਗਈ ਦੋਵਾਂ ਭਰਾਵਾਂ ਨੂੰ, ਕਿਉਂਕਿ ਕੁੜੀ ਜਿਹੜੀ ਹੈ ਉਹ ਦੋਵੇਂ ਭਰਾਵਾਂ ਦੇ ਨਾਲ ਗੱਲ ਕਰਦੀ ਸੀ ਤੇ ਦੋਵੇਂ ਭਰਾਵਾਂ ਨੂੰ ਇਸ ਦਾ ਪਤਾ ਸੀ, ਪਰ ਬਾਵਜੂਦ ਇਸ ਦੇ ਦੋਵਾਂ ਦੇ ਵਿੱਚ ਲੜਾਈ ਹੁੰਦੀ ਸੀ। ਛੋਟੇ ਭਰਾ ਨੂੰ ਵੱਡੇ ਭਰਾ ਦੇ ਨਾਲ ਕੁੜੀ ਦਾ ਗੱਲ ਕਰਨਾ ਬਿਲਕੁਲ ਨਹੀਂ ਚੰਗਾ ਲੱਗਦਾ ਸੀ। ਇਸ ਕਰਕੇ ਪਰਿਵਾਰ ਦੇ ਵਿੱਚ ਹਮੇਸ਼ਾ ਹੀ ਕਲੇਸ਼ ਚੱਲਦਾ ਰਹਿੰਦਾ ਸੀ। ਪਰ ਇਹ ਮਾਮਲਾ ਉਦੋਂ ਜ਼ਿਆਦਾ ਵੱਧ ਗਿਆ ਜਦੋਂ ਲੰਘੇ ਕੱਲ ਭਰਾਵਾਂ ਦੇ ਵਿੱਚ ਲੜਾਈ ਹੋਈ। ਲੜਾਈ ਤੋਂ ਬਾਅਦ ਛੋਟੇ ਭਰਾ ਨੇ ਆਪਣੇ ਯਾਰਾਂ ਦੇ ਨਾਲ ਮਿਲ ਕੇ ਆਪਣੇ ਵੱਡੇ ਭਰਾ ਦਾ ਕਤਲ ਕਰਤਾ ਹੈ। ਪੁਲਿਸ ਦੇ ਵੱਲੋਂ ਮਾਮਲੇ ਦੀ ਜਾਂਚ ਪੜਤਾਲ ਕੀਤੀ ਜਾ ਰਹੀ ਹੈ। ਕੀ ਕੁਝ ਕਹਿਣਾ ਹੈ ਹੋਰ ਪਰਿਵਾਰਕ ਮੈਂਬਰਾਂ ਦਾ, ਆਓ ਸੁਣਦੇ ਹਾਂ।
ਇਹ ਐਕਸੀਡੈਂਟ ਬਾਈ ਚਾਂਸਲੀ ਹੋਇਆ because ਮੈਂ ਮੇਰਾ ਜਿਹੜਾ ਵੱਡਾ ਬ੍ਰਦਰ ਸੀਗਾ, ਉਹ ਬਹੁਤ ਜ਼ਿਆਦਾ ਡਰਿੰਕ ਕੀਤੀ ਹੋਈ ਸੀ। ਉਹਨੇ ਮੇਰੇ ਛੋਟੇ ਬ੍ਰਦਰ ਨਾਲ ਆਰਗੂਮੈਂਟ ਕਰਦਾ ਪਿਆ ਸੀ। ਇਹ ਇੱਕ ਗਲਤਫਹਿਮੀ ਦਾ ਹਿੱਸਾ ਹੀ ਹੈ, ਸਾਰਾ ਕੁਝ ਗਲਤਫਹਿਮੀ ਦਾ ਹੀ ਹਿੱਸਾ ਹੈ। ਬਾਈ ਚਾਂਸਲੀ ਹੋਇਆ ਸਾਰਾ ਕੁਝ। ਇਹ ਗੱਲ ਵੀ ਮਤਲਬ ਬਹੁਤ ਮਤਲਬ ਕੋਸ਼ਿਸ਼ ਕੀਤੀ ਉਹਨੇ ਵੀ ਹਾਂ ਵੀ ਨਾ ਹੋਵੇ, ਪਰ ਬਾਈ ਚਾਂਸਲੀ ਹੋਇਆ।
ਇਸ਼ੂ ਕ੍ਰੀਏਟ ਕਿਉਂ ਹੋਇਆ ਜੀ ਇਹ? ਕਿਸ ਵਾਸਤੇ?
ਇਸ਼ੂ ਕ੍ਰੀਏਟ ਉਹ ਕੁੜੀ ਕਰਕੇ ਹੀ ਹੋਇਆ। ਉਹਨਾਂ ਨੂੰ ਲੱਗਿਆ ਵੀ ਹਾਂ ਵੀ ਇਹਦਾ ਰਿਲੇਸ਼ਨ ਜਿਹੜਾ ਹੈਗਾ ਅਦਰ ਮੇਰੇ ਬ੍ਰਦਰ ਨਾਲ ਵੀ ਚੱਲਦਾ ਪਿਆ, ਛੋਟੇ ਬ੍ਰਦਰ ਨਾਲ। ਤੇ ਉਹ ਕੁੜੀ ਜਿਹੜੀ ਹੈਗੀ ਸੀਗੀ, ਉਹ ਵੀ ਇਹ ਚਾਹੁੰਦੀ ਸੀ, ਮੇਰੇ ਛੋਟੇ ਬ੍ਰਦਰ ਨੂੰ ਲਾਈਕ ਕਰਦੀ ਸੀਗੀ। ਬਟ ਬ੍ਰਦਰ ਵੱਲੋਂ ਇਹ ਕੁਛ ਹੈਗਾ ਨਹੀਂ ਸੀ। ਉਹਨੇ ਬਹੁਤ ਜ਼ਿਆਦਾ ਸਮਝਾਇਆ, ਪਰ ਉਹਦੇ ਇਹ ਸੀਗਾ ਵੀ ਉਹ ਕੁੜੀ ਮੈਨੂੰ ਛੱਡ ਕੇ ਚਲੀ ਜਾਊਗੀ। ਬਸ ਇਹ ਕੁੜੀ ਦਾ ਹੀ ਮੈਟਰ ਹੈ ਜ਼ਿਆਦਾਤਰ ਤਾਂ।
ਇਹ ਕਹਿੰਦੇ ਕੋਈ ਸ਼ਰਾਬ ਵੀ ਨਸ਼ਾ ਬਣ- ਅ, ਬਣਿਆ ਦਾ ਕਾਰਨ?
ਹਾਂਜੀ, ਉਹਨੇ ਬਹੁਤ ਜ਼ਿਆਦਾ ਡਰਿੰਕ ਕੀਤੀ ਹੋਈ ਸੀ। ਤਿੰਨ ਦਿਨਾਂ ਤੋਂ ਸ਼ਰਾਬ ਪੀਂਦਾ ਪਿਆ ਸੀ, ਮੈਂਟਲੀ ਡਿਸਟਰਬ ਹੋਇਆ ਪਿਆ ਸੀ, ਹਾਰਟਲੀ ਬ੍ਰੋਕ ਹੋਇਆ ਪਿਆ ਸੀ।
ਉਹਨੇ ਉਹਨੂੰ ਕੁੜੀ ਨੂੰ ਬਹੁਤ ਜ਼ਿਆਦਾ ਮੈਸੇਜ ਕੀਤੇ, ਕਾਲ ਕੀਤੀਆਂ ਵੀ ਹਾਂ ਵੀ ਤੂੰ ਮੇਰੇ ਨਾਲ ਗੱਲ ਕਰ ਲੈ, ਨਹੀਂ ਤਾਂ ਮੈਂ ਮਰ ਜਾਵਾਂਗਾ, ਇਹ ਫਲਾਣਾ ਢਿਮਕਾਣਾ, ਬਟ ਉਹਨੇ ਨਹੀਂ ਆਇਆ। ਤੇ ਇਹਨਾਂ ਦੋਵਾਂ ਦੀ ਮਤਲਬ ਗੱਲਬਾਤ ਹੋਈ ਸੀ ਪਹਿਲਾਂ ਥੋੜ੍ਹੀ ਜਿਹੀ, ਦੋਵੇਂ ਬ੍ਰਦਰ ਸੀ, ਗੱਲਬਾਤ ਹੋਈ ਸੀ ਕਿ ਹਾਂ ਵੀ ਪਿਆਰ ਨਾਲ ਸਮਝਾਉਣ ਦੀ, ਤੇ ਇਹਨਾਂ ਨੇ ਪਿਆਰ ਨਾਲ ਗੱਲ ਕੀਤੀ ਵੀ, ਪਰ ਉਹ ਪਿਆਰ ਦੀ ਥੋੜ੍ਹੀ ਥੋੜ੍ਹੀ ਜ਼ਿਆਦਾ ਤਕਰਾਰ ਹੋ ਗਈ, ਉਹੀ ਇਹ ਧੱਕਾ ਮੁੱਕੀ ਹੋ ਗਈ ਤੇ ਬਾਈ ਐਕਸੀਡੈਂਟ।
ਅਹ ਕਿਹਾ ਜਾ ਰਿਹਾ ਕਿ ਜਦੋਂ ਕਤਲ ਕੀਤਾ ਗਿਆ, ਉਦੋਂ ਤੁਹਾਡੇ ਨਾਲ ਗੱਲ ਵੀ ਹੋਈ ਸੀ ਭਰਾ ਦੀ।
ਹਾਂਜੀ, ਮੇਰੇ ਨਾਲ ਗੱਲ ਹੋਈ ਸੀ, ਕਿਉਂਕਿ ਉਹ ਇੱਕਦਮ ਘਬਰਾ ਗਿਆ ਸੀ ਛੋਟਾ ਵਾਲਾ ਬ੍ਰਦਰ ਵੀ ਹਾਂ ਵੀ ਵੀ ਬ੍ਰਦਰ ਨੂੰ ਵੀ ਹੋਸ਼ ਨਹੀਂ ਆ ਰਿਹਾ, ਪਤਾ ਨਹੀਂ ਕੀ ਹੋ ਗਿਆ। ਮੇਰੇ ਨਾਲ ਗੱਲ ਕੀਤੀ ਉਹਨੇ ਤੇ ਮੈਨੂੰ ਲੱਗਿਆ ਇਹ ਮਜ਼ਾਕ ਕਰਦੇ ਪਏ ਨੇ। ਇਹਨਾਂ ਨੇ ਮੈਨੂੰ ਫੋਟੋ ਵਗੈਰਾ ਭੇਜੀ ਤੇ ਅਸੀਂ ਉਸੀ ਇੰਸਟੈਂਟ ਦੇ ਵਿੱਚ ਉਸੀ ਬਾਈ ਚਾਂਸ ਕਿ ਅਸੀਂ ਆਏ ਹਾਂ, ਉਸੀ ਟਾਈਮ ਹੀ ਵੇਖਿਆ ਤੇ ਇਹ ਸੀਨ ਕ੍ਰੀਏਟ ਹੋਇਆ ਪਿਆ ਸੀ।
ਤੁਸੀਂ ਕਿੱਥੇ ਰਹਿੰਦੇ ਜੀ?
ਮੈਂ ਰਹਿੰਦੀ ਤਾਂ ਇੱਥੇ ਹੀ ਹਾਂ fazilka 'ਚ, ਬਟ ਮੈਂ ਜੋਬ ludhiana
ਕਿੱਥੇ ਕਰ
ludhiana.
ਕਿਸ ਤਰ੍ਹਾਂ ਦੇਖਦੇ ਹੋ ਇੱਕ ਰੱਖੜੀ ਦੇ ਤਿਉਹਾਰ ਤੇ ਇਸ ਤਰ੍ਹਾਂ ਭਾਈ ਦੇ ਚਲਾ ਜਾਣਾ?
ਬਹੁਤ ਬਹੁਤ ਜ਼ਿਆਦਾ ਫੀਲ ਹੋ ਰਿਹਾ ਹੈ, ਕੁਝ ਕਹਿ ਨਹੀਂ ਸਕਦੇ, ਪਰ ਹੁਣ ਕਹਿਣ ਲਈ ਮੇਰੇ ਕੋਲ ਕੁਛ ਵਰਡ ਨਹੀਂ ਹੈਗੇ। ਬਹੁਤ ਜ਼ਿਆਦਾ ਇਮੋਸ਼ਨਲ ਹੋਏ ਪਈ ਹਾਂ, ਬਹੁਤ ਜ਼ਿਆਦਾ, ਕਿਉਂਕਿ ਸੁਬਾਹ ਦੇ ਭੁਗਦੇ ਫਿਰਦੇ ਹਾਂ ਅਸੀਂ, ਹਾਲੇ ਤੱਕ ਉਹਨਾਂ ਦੀ ਪੋਸਟਮਾਰਟਮ ਰਿਪੋਰਟ ਨਹੀਂ ਆਈ। ਸੁਬਾਹ ਦੇ ਕਰਦੇ ਪਏ ਹਾਂ, ਸ਼ਾਮ ਹੋਣ ਨੂੰ ਆ ਗਈ, ਹਾਲੇ ਤੱਕ ਸਾਡੀ ਰਿਪੋਰਟ ਨਹੀਂ ਆਈ, ਅਸੀਂ ਅੰਤਿਮ ਸੰਸਕਾਰ ਤੱਕ ਨਹੀਂ ਕੀਤਾ। ਰਾਤ ਦੀ ਬੇਕਦਰੀ ਹੋ ਰਹੀ ਹੁੰਦੀ।
ਅਹ, ਅਹ, ਜਿਹੜਾ ਮਰਨ ਵਾਲਾ ਸੀਗਾ, ਉਹਦਾ ਕੀ ਨਾਂ ਸੀ?
ਉਹਦਾ ਨਾਮ ਸ਼ਿਵਮ ਸੀ।
ਤੇ ਜਿਹਨੇ ਮਾਰਿਆ ਉਹ ਕੌਣ ਸੀ?
ਅਜੇ ਸੀ।
ਇਹ ਛੋਟਾ ਕਿਹੜਾ ਸੀਗਾ?
ਅਜੇ ਛੋਟਾ ਸੀ, ਸ਼ਿਵਮ ਵੱਡਾ ਸੀ।
ਛੋਟੇ ਨੇ ਮਤਲਬ ਕਿ ਵੱਡੇ ਨੂੰ ਮਾਰਿਆ?
ਹਾਂਜੀ।
ਕਾਰਨ ਲੜਕੀ ਬਣੀ।
ਹਾਂਜੀ।
ਤੇ ਹੁਣ ਕੀ ਮੰਗ ਕਰਦੇ ਹੋ ਜਾਂ ਕਿਸ ਤਰ੍ਹਾਂ ਦੇਖਦੇ ਹੋ?
ਬਸ ਜੋ ਹੋਇਆ ਸੀ ਬਾਈ ਚਾਂਸਲੀ, ਹੁਣ ਦੋਵੇਂ ਬ੍ਰਦਰ ਸੀਗੇ, ਇਨਸਾਫ ਤਾਂ ਹੋਵੇਗਾ ਹੀ। ਹੁਣ ਇਹ ਤਾਂ ਹੈ ਨਹੀਂ ਐਵੇਂ ਹੀ ਹੋ ਜਾਵੇ, ਪਰ ਕੋਈ ਗੱਲ ਨਹੀਂ, ਵੇਖਦੇ ਹਾਂ ਕੀ ਬਣਦਾ।
ਕਿੰਨੇ ਭਰਾ ਭੈਣ ਭਰਾ ਹੋ?
ਅਸੀਂ ਤਿੰਨ ਭੈਣ ਭਰਾ ਹੈਗੇ ਹਾਂ।
ਦੋ ਭਰਾ ਸੀ ਕਿਤੇ?
ਹਾਂਜੀ, ਤਿੰਨ ਬ੍ਰਦਰ ਹੈਗੇ ਨੇ।
ਮਾਮਲਾ ਬਸ ਇਹਨਾਂ ਦਾ ਭਰਾ ਭਰਾ ਦਾ ਝਗੜਾ ਹੋਇਆ ਕਿਸੇ ਕੁੜੀ ਦੇ ਪਿੱਛੇ। ਉਹ ਕੁੜੀ ਵੱਡੇ ਭਰਾ ਨਾਲ ਵੀ ਗੱਲ ਕਰਦੀ ਸੀ, ਛੋਟੇ ਨੂੰ ਵੀ ਕਰਦੀ ਸੀ, ਛੋਟੇ ਨਾਲ ਵੀ ਗੱਲ ਕਰਦੀ ਸੀ। ਵੱਡੇ ਨੂੰ ਬਸ ਉਹਨੇ ਦਾਰੂ ਦੂਰੂ ਪੀਤੀ, ਉਹਨੂੰ ਸ਼ੱਕ ਸੀ ਬਈ ਇਹ ਗੱਲ ਕਰਦਾ ਉਹਦੇ ਨਾਲ, ਬਸ ਉਸ ਕਰਕੇ ਉਹ ਛੋਟੇ ਭਰਾ ਨੇ ਵੱਡੇ ਭਰਾ ਦੇ ਉੱਤੇ ਹੱਥ ਚੱਕਤਾ। ਉਹਦੇ 'ਚ ਲੱਗਦਾ ਸਾਨੂੰ ਹੋਰ ਵੀ ਸ਼ਾਮਿਲ ਹੈਗੇ ਨੇ ਮੁੰਡੇ, ਪਰ ਸਾਨੂੰ ਹਾਲੇ ਤੱਕ ਕੁਝ ਹੀ ਨਹੀਂ ਪਤਾ ਲੱਗਿਆ। ਅਸੀਂ ਸਵੇਰੇ ਪੰਜ ਵਜੇ ਦੇ ਫਿਰਦੇ ਪਏ ਹਾਂ।
ਕਿਵੇਂ ਪਤਾ ਕਿਵੇਂ ਲੱਗਿਆ ਜੀ ਇਸ?
ਸਾਨੂੰ ਕੁੜੀ ਨੇ ਦੱਸਿਆ ਸੀ, ਗੁਰੂ ਸਾਹਿਬ ਅਸੀਂ ਰਹਿੰਦੇ ਨਾ, ਕੁੜੀ ਨੇ ਦੱਸਿਆ ਸੀ ਵੀ ਐਸੀ ਐਸੀ ਗੱਲ ਹੋ ਗਈ ਏ। ਫਿਰ ਅਸੀਂ ਇੱਥੇ ਰਾਤ ਨੂੰ ਗਿਆਰਾਂ ਵਜੇ ਚੱਲੇ ਹਾਂ, ਬਾਰਾਂ ਵਜੇ ਤੱਕ ਇੱਥੇ ਪਹੁੰਚ ਗਏ ਹਾਂ।
ਸ਼ਾਮ ਨੂੰ ਅਸੀਂ ਉੱਥੇ ਗਏ ਨਹੀਂ ਆ। ਸਵੇਰੇ ਇਹਨਾਂ ਨੂੰ ਉਠਾਇਆ ਜੀਜੇ ਹੋਰਾਂ ਨੂੰ, ਇਹ ਉੱਠੇ ਨੇ। ਅਸੀਂ ਫਿਰ ਪੰਜ ਵਜੇ ਥਾਣੇ ਗਏ ਆ, ਥਾਣੇ ਦਰਖਾਸਤ ਦਿੱਤੀ ਏ। ਦਰਖਾਸਤ ਦੇ ਕੇ ਅਸੀਂ ਪੰਜ ਵਜੇ ਦੇ ਬਸ ਹਸਪਤਾਲ 'ਚ, ਥਾਣੇ 'ਚ ਚੱਕਰ ਕੱਟੀ ਜਾਂਦੇ ਆ।
ਲੜਕੀ ਕੌਣ ਸੀਗੀ ਜਿਹਦੇ ਨਾਲ ਰਿਲੇਸ਼ਨ?
ਲੜਕੀ ਮਜਬੀਆਂ ਦੀ ਸੀ, ਉਹਦਾ ਨਾਮ ਕੋਮਲ ਹੈ ਕੁੜੀ ਦਾ। ਬਾਕੀ ਉਹ ਦੋਨੋਂ ਪਾਸੇ ਗੱਲ ਰੱਖਦੀ ਸੀ। ਛੋਟੇ ਭਰਾ ਦੇ ਹੱਥ ਤੋਂ ਬੜੇ ਭਰਾ ਦਾ ਕਤਲ ਕਰਾਤਾ ਉਹਨੇ ਕੁੜੀ ਨੇ।
ਅੱਜ ਰੱਖੜੀ ਦਾ ਤਿਉਹਾਰ ਹੈ, ਕਿਸ ਤਰ੍ਹਾਂ ਕੀ ਕੀ ਕਿੱਦਾਂ ਦੇਖਦੇ ਹੋ ਕਿ ਇੱਕ ਭੈਣ ਦੇ ਅਹ, ਜਿਹੜੇ ਸ- ਰੱਖੜੀ ਸਜਾਣੀ ਸੀ ਅੱਜ ਉਹ?
ਰੱਖੜੀ ਦਾ ਤਿਉਹਾਰ ਸੀ। ਰੱਖੜੀ ਸਜਾਣੀ ਸੀ, ਬਸ ਕਫਨ ਸਜਾਵਾਂਗੇ।
ਅੱਛਾ ਜੀ।
ਸਾਡੇ ਤੋਂ ਇਹ ਬਸ ਸਾਨੂੰ ਇਨਸਾਫ ਮਿਲੇ, ਮੁੰਡੇ ਦਾ ਕਾਤਿਲ ਫੜਿਆ ਜਾਵੇ, ਜਿਹੜੀ ਉਹ ਕੁੜੀ ਹੈ ਨਾ, ਉਹ ਕੁੜੀ ਨੂੰ ਵੀ ਸਜ਼ਾ ਮਿਲੇ। ਕਿਉਂ ਉਸ ਕੁੜੀ ਕਰਕੇ ਦੋਨੋਂ ਭਰਾ ਦੀ ਜ਼ਿੰਦਗੀ ਖਰਾਬ ਹੋ ਗਈ ਹੈ। ਇੱਕ ਜਾਨੂ ਚਲਾ ਗਿਆ, ਇੱਕ ਉਵੇਂ ਬਰਬਾਦ ਹੋ ਗਿਆ।
ਤੁਹਾਡਾ ਭਰਾ ਸੀ?
ਨਹੀਂ, ਮੇਰੇ ਭੈਣ ਦੇ ਮੁੰਡੇ ਸੀ।
ਇਹ ਭਰਾ ਦਾ।
ਠੀਕ ਹੈ।
ਸਾਰੀ ਵਾਰਦਾਤ ਕਿਸ ਤਰ੍ਹਾਂ ਦੇਖਦੇ ਹੋ? ਮਨ ਦੇ ਉੱਤੇ ਬੜਾ ਵੱਡਾ ਬੋਝ ਪੈਂਦਾ।
ਮਨ 'ਚ ਤਾਂ ਬਸ ਜਿਹੜੇ ਸਾਡੇ ਦਿਲ ਤੇ ਬੀਤਦੀ ਪਈ ਨੂੰ ਸਾਨੂੰ ਪਤਾ ਵੀ ਸਾਡਾ ਜਵਾਨ ਮੁੰਡਾ ਗਿਆ ਚਲਾ। ਕੋਈ ਮਾਸੀ ਹੋਵੇ, ਕੋਈ ਮਾਸੀ ਹੋਵੇ, ਕੋਈ ਮਾਂ ਹੋਵੇ, ਮਾਸੀਆਂ ਮਾਵਾਂ ਬਰੋਬਰ ਹੁੰਦੀ ਏ। ਜਵਾਨ ਮੁੰਡੇ ਦੀ ਲਾਸ਼ ਵੇਖ ਕੇ ਨਾ ਇੱਥੇ ਸਾਡੇ 'ਚ ਬਹੁਤ ਫੀਲ ਹੋਈ ਏ।
ਅਸੀਂ ਇਸ ਟਾਈਮ ਖੜੇ ਹਾਂ ਪੈਰੋ ਬਸਤੀ। ਇੱਥੇ ਇੱਕ ਦੋ ਭਰਾਵਾਂ 'ਚ ਆਪਸੀ ਤਕਰਾਰ ਹੋਇਆ ਸੀਗਾ, ਜਿਹਦੇ ਵਿੱਚ ਇੱਕ ਦੀ ਡੈਥ ਹੋ ਗਈ। ਮੌਕੇ ਦੇ ਦੇਖ ਲਿਆ ਹੈਗਾ, ਫੋਰੈਂਸਿਕ ਟੀਮ ਆਈ ਸੀਗੀ, ਮੌਕਾ ਦੇਖਿਆ ਗਿਆ, ਅੱਗੇ ਦੀ ਕਾਰਵਾਈ ਕਰ ਰਹੇ।
ਸਰ, ਕੋਈ ਪਤਾ ਲੱਗਿਆ ਵੀ ਕਿੰਨੇ ਮਾਰਿਆ, ਕੌਣ ਸੀ ਇਹ ਮਰਨ ਵਾਲਾ, ਕੀ ਨਾਂ ਸੀ ਉਹਦਾ, ਪਤਾ ਕੁਛ?
ਆਪਸੀ ਦੋਵਾਂ ਭਰਾਵਾਂ ਦੀ ਤੂੰ ਤੂੰ ਮੈਂ ਮੈਂ ਹੋਈ, ਉਹਦੇ ਵਿੱਚ ਇੱਕ ਬੰਦੇ ਦੀ ਡੈਥ।
ਪਤਾ ਲੱਗਾ ਕੋਈ ਜਿਹਦਾ ਨਾਂ ਕੀ?
ਹਾਂ, ਉਹਨਾਂ ਨਾਲ ਸ਼ਿਵ ਹੈਗਾ ਸ਼ਿਵ।
ਤੇ ਜਿੰਦੇ ਸ਼ੱਕ ਹੈ ਜਾਂ ਜਿੰਦੇ ਤੇ?
ਉਹਨਾਂ ਦਾ ਸਕਾ ਭਰਾ ਹੀ ਹੈਗਾ ਅਜੇ।